ਜੇ
ਲੈ ਸੱਜਣੋ, ਇਦੂ ਵੱਡੀ ਗਾਰੰਟੀ ਤੁਹਾਨੂੰ ਕੌਣ ਦੇ ਦੂਗਾ ਵੀ ਬਾਈ ਕਹਿੰਦਾ ਜੇ ਨਾ ਵੀ ਦੁੱਧ ਤੇ ਖਰੀ ਉਤਰੀ ਨਾ, ਘਰੇ ਬੰਨ ਕੇ ਰੁਪਈਏ ਗੱਡੀ ਵਾਲੇ ਨੂੰ ਫੜਾ ਦਾਂਗੇ, ਰੁਪਈਏ ਵਾਪਸ ਕਰ ਦਾਂਗੇ ਨਾਲ ਦੀ ਨਾਲ।
ਵਾਪਸ ਕਰ ਦਾਂਗੇ ਬਾਈ ਜੀ।
ਹਾਂਜੀ ਸੱਜਣੋ, ਸਵਾਗਤ ਹੈ ਕਿਸਾਨ ਪਸ਼ੂ ਪਾਲਕ ਤੇ, ਮੈਂ ਤੁਹਾਡਾ ਆਪਣਾ ਗੁਰੀ ਉਗਰਾਹਾਂ। ਲੈ ਵੀ ਸੱਜਣੋ, ਅੱਜ ਨਾ ਆਪਾਂ ਪਹੁੰਚ ਚੁੱਕੇ ਹਾਂ, ਜਿਵੇਂ ਕਹਿੰਦੇ ਨੇ ਨਾ ਵੱਡੇ ਕੱਪਾਂ ਤੇ ਕਹਿੰਦੇ ਖੁਸ਼ੀ ਦੁੱਗਾ ਜਾਂ ਹਰਿਆਣੇ ਵਾਲੇ ਸੀਲੂ ਦੀ ਮੰਗ ਆ ਬਾਹਲੀ, ਉਹ ਸੱਜਣ ਕੋਲੇ ਪਹੁੰਚ ਚੁੱਕੇ ਹਾਂ। ਇਹ ਬਾਈ ਦੀ ਨਾ ਮੰਗ ਹੈ YouTube ਤੇ, ਅੱਜ ਕੱਲ੍ਹ ਬੜੇ ਸੱਜਣਾਂ ਦੇ ਮੈਸੇਜ ਕਾਲ ਆਉਂਦੇ ਨੇ ਵੀ ਬਾਈ ਦੀ ਵੀਡੀਓ ਬਣਾਈ ਨੂੰ ਚਿਰ ਹੋ ਗਿਆ, ਤੇ ਬਾਕੀ ਬਾਈ ਆਪੇ ਦੱਸੂਗਾ ਵੀ ਇੰਨਾ ਚਿਰ ਕਿਉਂ ਹੋ ਗਿਆ, ਕਿਹੜੇ ਰੁਝਾਨ 'ਚ ਬਾਈ ਬਿਜੀ ਸੀ, ਤੇ ਚੰਗੇ ਜਾਨਵਰ ਦਿਖਾਵਾਂਗੇ। ਆ ਜਾ ਬਾਈ ਫਿਰ। ਹੋਰ ਬਾਈ?
ਕੀ ਹਾਲ ਆ ਵੀਰੇ? ਵਧੀਆ ਵਧੀਆ ਵੀਰੇ, ਤੁਸੀਂ ਦੱਸੋ।
ਬਾਈ ਜੀ ਨਾਮ ਦੱਸੋ ਪਹਿਲਾਂ ਸੱਜਣਾਂ ਨੂੰ, ਬਾਕੀ ਤਾਂ ਜਾਣਦੇ ਹੀ ਨੇ, ਨਵੇਂ ਬੰਦੇ ਨੇ ਜਿਹੜੇ, ਉਹਨਾਂ ਨੂੰ ਆਪਣਾ ਨਾਮ ਐਡਰੈਸ ਦੱਸ ਦਿਓ।
ਨਾ ਵੀਰੇ ਮੇਰਾ ਨਾ ਬਾਈ ਜੀ ਮੇਰਾ ਅਮਨਾ, ਪਿੰਡ ਡੱਲਾ ਜੀ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ। ਪਿੰਡ ਆਪਣਾ ਬਾਈ ਜੀ, ਜਦੋਂ ਕੋਈ ਬੰਦਾ ਰਾਏਕੋਟ ਤੋਂ ਜਗਰਾਉਂ ਨੂੰ ਜਾਂਦਾ, ਉਹ ਜਿਹੜਾ ਮੇਨ ਰੋਡ ਆ ਕਮਾਲਪੁਰੇ ਤੋਂ ਲਾ ਛਿਪਦੀ ਵਾਲੇ ਪਾਸੇ ਨੂੰ ਦਸ ਕਿਲੋਮੀਟਰ ਪਿੰਡ ਰਹਿ ਜਾਂਦਾ ਬਾਈ ਜੀ ਆਪਣਾ। ਨਾਨਕਸਰ ਕਲੇਰਾਂ ਤੋਂ ਜਿਹੜੇ ਝੋਲੜਾ ਨੂੰ ਰਾਹ ਜਾਂਦਾ ਬਾਈ, ਉਹਦੇ 'ਤੇ ਨਾਨਕਸਰ ਕਲੇਰਾਂ ਆਪਣੇ ਘਰ ਤੋਂ ਦਸ ਕਿਲੋਮੀਟਰ ਹੈ ਜੀ। ਗੁਰਦੁਆਰਾ ਮਹਿਦੀਆਣਾ ਸਾਹਿਬ ਬਾਈ ਛਿਪਦੀ ਵਾਲੇ ਪਾਸੇ ਆਪਣੇ ਘਰ ਤੋਂ ਦਸ ਕਿਲੋਮੀਟਰ ਰਹਿ ਜਾਂਦਾ ਜੀ।
ਲੈ ਸੱਜਣੋ, ਮੱਝਾਂ ਤਾਂ ਬਾਈ ਦੀਆਂ ਚੰਗੀਆਂ ਹੁੰਦੀਆਂ ਨੇ ਸਾਰੀਆਂ, ਮੱਝਾਂ ਤਾਂ ਦਿਖਾਵਾਂਗੀ, ਰੇਟ ਵਗੈਰਾ ਵੀ ਬਾਈ ਦੇ ਰੀਜਨੇਬਲ ਹੁੰਦੇ ਨੇ। ਤੇ ਇੱਕ ਮੇਨ ਸਮੱਸਿਆ ਹੁੰਦੀ ਹੈ ਨਾ ਜਿਹੜੀਆਂ ਮੱਝਾਂ ਨੂੰ ਵੀ ਗੱਭਣ ਘੱਟ ਰਹਿੰਦੀਆਂ ਨੇ, ਬਹੁਤ ਸੱਜਣਾਂ ਦੇ ਫੋਨ ਆਉਂਦੇ ਨੇ। ਲੈ ਉਹ ਨੁਸਖਾ ਵੀ ਨਾ ਅੱਜ ਬਾਈ ਤੋਂ ਵੀਡੀਓ ਦੇ ਐਂਡ 'ਚ ਪੁੱਛ ਕੇ ਦੱਸਾਂਗੇ। ਪਹਿਲਾਂ ਬਾਈ ਦੇ ਸਾਰੇ ਆਪਾਂ ਜਾਨਵਰ ਦਿਖਾਵਾਂਗੇ। ਲੈ ਅਮਨੇ ਕਿਹੜੇ ਪਾਸਿਓਂ ਕਰੀਏ ਸ਼ੁਰੂ ਫਿਰ?
ਜਿੱਧਰੋਂ ਮਰਜ਼ੀ ਲੱਗ ਜਾਓ ਜੀ।
ਲੈ ਫਿਰ ਇੱਧਰਲੀ ਝੋਟੀ ਤੂੰ ਕਰ ਲੈ ਸਟਾਰਟ। ਲੈ ਸੱਜਣਾ, ਮੂੰਹ ਮੱਥਾ ਦਿਖਾ ਦੇ, ਥਣ ਹਵਾਨਾ ਦਿਖਾ ਦੇ ਝੋਟੀ ਦਾ, ਤੇ ਸਾਰੀ ਝੋਟੀ ਚੰਗੀ ਆ ਬਾਈ। ਸੂਆ ਦੱਸ ਦੇ ਇਹਦਾ ਕਿਹੜਾ ਸੂਆ?
ਇਹ ਤੀਜੇ ਸੂਏ ਸੂਈ ਹੋਈ ਆ ਬਾਈ ਜੀ, ਔਰ ਪੰਜਵਾਂ ਦਿਨ ਹੋ ਗਿਆ ਜੀ ਅੱਜ ਇਹਨੂੰ ਸੂਈ ਨੂੰ।
ਹਾਂਜੀ,
ਦੁੱਧ ਇਹਦੇ ਥੱਲੇ ਜਿਹੜਾ ਹੈਗਾ ਬਾਈ ਜੀ ਬਾਰਾਂ ਕਿਲੋ ਤੋਂ ਬਾਹਰ ਹੋਊਗਾ, ਜਾਣੀ ਤਿਆਰ ਇਸ ਟਾਈਮ ਹੋਊਗਾ ਤੇਰਾਂ ਹੀ, ਜਾਣੀ ਆਪਾਂ ਤਾਂ ਬਾਰਾਂ ਹੀ ਦੱਸਾਂਗੇ ਬਾਈ।
ਅੱਛਾ ਜੀ, ਅੱਛਾ ਬਾਈ, ਆਪਾਂ ਕਿੰਨੇ ਕਿੰਨਾ ਕੁ ਦੁੱਧ ਕੱਢ ਸਕਦੀ ਆ ਇਹ ਗਾਰੰਟੀ, ਆਪਾਂ ਕਿੰਨੇ ਕੁ ਦੁੱਧ ਦੀ ਗਾਰੰਟੀ ਦੇ ਦਾਂਗੇ?
ਪੰਦਰਾਂ ਕਿਲੋ ਦੁੱਧ ਦੀ ਬਾਈ ਆਪਣੀ ਪੂਰੀ ਗਾਰੰਟੀ ਹੋਊਗੀ ਇਹਦੀ।
ਲੈ ਸੱਜਣਾ, ਪੰਦਰਾਂ ਕਿਲੋ ਦੁੱਧ ਦੀ ਗਾਰੰਟੀ ਤੇ ਮਿਲੂਗੀ ਝੋਟੀ। ਬਾਕੀ ਬਾਈ ਦੀ ਸ਼ਿਕਾਇਤ ਅੱਜ ਤੱਕ ਆਪਾਂ ਨੂੰ ਕੋਈ ਮਿਲੀ ਨਹੀਂ, ਨਹੀਂ ਤਾਂ ਪਤਾ ਹੀ ਆ ਤੁਹਾਨੂੰ ਪਹਿਲੀ ਦੂਜੀ ਵੀਡੀਓ 'ਚ ਤੁਸੀਂ ਕਰਕੇ ਕਮੈਂਟ ਦੱਸ ਦੇਣਾ ਵੀ ਆਹ ਬਾਈ ਦੀ ਸ਼ਿਕਾਇਤ ਆ, ਬਾਈ ਬੰਦਾ ਠੱਗੀ ਠੋਰੀ ਕਰਦਾ ਜਾਂ ਇਦਾਂ ਕਰਦਾ ਸਾਡੇ ਨਾਲ, ਹਨਾ। ਅੱਜ ਤੱਕ ਬਾਈ ਦੀ ਕੋਈ ਸ਼ਿਕਾਇਤ ਨਹੀਂ ਮਿਲੀ। ਬਾਕੀ ਝੋਟੀ ਤੋਰ ਦੇ ਸੱਜਣਾ। ਸੱਜਣੋ, ਹਵਾਨਾ ਹਵੂਨਾ ਦਾ ਕੰਡੇ ਕੱਢਦੀ ਆਉਂਦੀ ਆ, ਹਜੇ ਤਾਂ ਕਰੂ ਬਾਈ ਖਾਸਾ ਤਿਆਰ, ਹਨਾ।
ਹਜੇ ਤਾਂ ਬਾਈ ਹਾਂ, ਹਜੇ ਤਾਂ ਇਹ ਪਰਸੋਂ ਹੀ ਖਾਲੀ ਕਰੀ ਆ ਆਪਾਂ ਦੁੱਧ, ਜਾਣੀ ਸਟਾਰਟ ਹੀ ਹੋਈ ਆ ਬਾਰਾਂ ਕੁ ਕਿਲੋ ਤੋਂ ਇਹ ਬਾਈ।
ਬਾ ਮੋੜ ਲੈ,
ਉਹ ਲੰਮਾ ਹੀ ਗੇੜਾ ਚੱਲਣ ਦੇ ਹੁਣ।
ਮੋੜ ਲਿਆ ਕਰ, ਐ ਨਾ ਕਰਿਆ ਕਰ, ਲੰਬਾ ਨਾ ਲੰਘਿਆ ਕਰ ਤੂੰ। ਆਮਣੇ ਦਾ ਰੇਟ ਰੂਟ ਕੀ ਰਹੂਗਾ ਝੋਟੀ ਦਾ
ਬਾਈ ਝੋਟੀ ਇਹ ਬਾਹਲੇ ਚੰਗੇ ਘਰੋਂ ਆਈ ਆ।
ਆਮਣੇ?
ਇਹਦਾ ਰੇਟ ਆ ਬਾਈ ਇੱਕ ਲੱਖ ਪੰਜ ਹਜ਼ਾਰ ਰੁਪਈਆ ਜੀ, ਔਰ ਦੁੱਧ ਪੰਦਰਾਂ ਲੀਟਰ ਦੀ ਇਹਦੀ ਆਪਣੀ ਗਾਰੰਟੀ ਬਾਈ ਜੀ।
ਅੱਛਾ ਜੀ,
ਬਾਰਾਂ ਲੀਟਰ ਦੁੱਧ ਇਹਦੇ ਥੱਲੇ ਹੁਣ ਖੁੱਲਾ ਤਿਆਰ ਹੈਗਾ, ਹੁਣ ਜਿਹੜਾ ਤਿਆਰ ਆ।
ਅੱਛਾ ਜੀ, ਠੀਕ ਹੈ ਜੀ,
ਪੰਜਵਾਂ ਦਿਨ ਅੱਜ ਇਹਨੂੰ ਹੋ ਗਿਆ ਜੀ ਸੂਈ ਨੂੰ।
ਸੂਈ ਨੂੰ। ਲੈ ਸੱਜਣੋ, ਇੱਕ ਲੱਖ ਪੰਜ ਹਜ਼ਾਰ ਚ ਨਾ ਪੰਦਰਾਂ ਕਿੱਲੋ ਦੀ ਗਾਰੰਟੀ ਤੇ ਮੇਰਾ ਖਿਆਲ ਹੈ ਪੂਰੇ ਪੰਜਾਬ ਕੀ ਆਪਾਂ ਨੂੰ ਹਰਿਆਣੇ ਹਿਮਾਚਲ ਚ ਵੀ ਝੋਟੀ ਨਹੀਂ ਮਿਲਣੀ। ਬਾਕੀ ਆ ਜਾਓ ਦੋ ਨੰਬਰ ਵਾਲੀ ਝੋਟੀ ਤੇ ਲੈ ਕੇ ਚੱਲਦੇ ਆ। ਇਹਦਾ ਰਿੰਗ ਰੁੰਗ ਸਿੰਘ ਹੈ ਪੂਰਾ। ਲੈ ਸੰਧੂਆ ਦਿਖਾ ਦੇ ਇਧਰੋਂ।
ਲੈ ਦੇਖ ਵੀਰ ਜੀ।
ਲੈ ਇੱਕ ਵਾਰੀ ਜਦੋਂ ਤੁਰੂਗੀ ਸੱਜਣੋ, ਥਣ ਹਵਾਨੇ ਦੀ ਜੱਜਮੈਂਟ ਕਰ ਲਓ। ਲੈ ਸੱਜਣਾ ਖੋਲ ਲੈ, ਲੰਬਾ ਨਾ ਹੁਣ ਵਾਲਾ ਲੰਘ ਜੀ ਲੈ ਕੇ ਚੰਗਾ।
ਠੀਕ ਆ ਜੀ, ਠੀਕ ਆ ਵੀਰ ਜੀ।
ਤੇ ਬਾਕੀ ਡਿਟੇਲ ਦੋਸਤੋ ਬਾਈ ਨੂੰ ਪੁੱਛਦੇ ਆ ਆਮਣੇ ਨੂੰ, ਇੱਕ ਵਾਰੀ ਝੋਟੀ ਨੂੰ ਤੋਰ ਕੇ।
ਦਿਖਾ ਦਿੰਦੇ ਹਾਂ।
ਬਾਕੀ ਬਾਈ ਇਹ ਚਵਾਈ ਦਾ ਵੀ ਟਾਈਮ ਆਪਣਾ, ਜਾਣੀ ਸ਼ਾਮ ਦਾ ਟਾਈਮ ਹੋ ਗਿਆ, ਪੰਜ ਵਜੇ ਅਸੀਂ ਸਹੀ ਚਵਾਈ ਕਰਦੇ ਹਾਂ, ਤੜਕੇ ਵੀ ਪੰਜ ਵਜੇ ਦੀਆਂ ਚੋਈ ਜਾਂਦੀਆਂ ਨੇ।
ਹਾਂਜੀ ਹਾਂਜੀ। ਬਾ ਕਮਾਲਾ ਬਾਈ, ਕਮਾਲਾ ਬਾਈ। ਲੈ ਸੱਜਣੋ, ਪੂਰੇ ਕਾਠ ਵਾਲੀ ਝੋਟੀ ਆ, ਕੱਦ ਕੁੱਦ ਬਹੁਤ ਆ ਝੋਟੀ ਦਾ ਤੇ ਲੰਬਾਈ ਲੰਬੂਈ ਬਹੁਤ ਆ। ਇਹਦੀ ਡਿਟੇਲ ਪੁੱਛਦੇ ਆ, ਕੀ ਰਿਕਾਰਡ ਆ ਝੋਟੀ ਦਾ ਇਹਦਾ? ਆਪਣੇ ਕੀ ਰਿਕਾਰਡ ਆ, ਕਿੰਨਵੇਂ ਸੂਏ ਆ ਬਾਈ?
ਇਹ ਬਾਈ ਦੂਜੇ ਸੂਏ ਸੂਈ ਹੋਈ ਹੈ, ਪਹਿਲੇ ਸੂਏ ਨੇ ਚੌਦਾਂ ਲੀਟਰ ਦੁੱਧ ਦਿੱਤਾ ਬਾਈ, ਔਰ ਇਸ ਵਾਰੀ ਉਮੀਦ ਇਹ ਤੋਂ ਹੈਗੀ ਆਪਾਂ ਨੂੰ ਸੋਲਾਂ ਲੀਟਰ ਦੁੱਧ ਦੀ।
ਹਾਂਜੀ। ਅੱਛਾ ਜੀ। ਸੋਲਾਂ ਕਿਲੋ ਦੁੱਧ ਦੀ ਉਮੀਦ ਹੈ।
ਹੂੰ ਬਾਰਾਂ ਕਿਲੋ ਦੁੱਧ।
ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਬਾਈ?
ਇੱਕ ਹਫਤਾ ਹੋ ਗਿਆ ਬਾਈ ਜੀ ਸੂਈ ਨੂੰ। ਉਹ ਬੱਚਾ ਇਹਦੇ ਮਗਰ ਮੇਲ ਕਾਫ ਆ ਜੀ, ਉਹਦੇ ਮਗਰ ਫੀਮੇਲ ਸੀਗੀ ਕੱਟੀ, ਇਹਦੇ ਮਗਰ ਮੇਲ ਕਾਫ ਆ।
ਠੀਕ ਹੈ ਜੀ।
ਬੱਚਾ ਵੀ ਬਹੁਤ ਚੰਗੇ ਸੀਮਨ ਦਾ ਜੀ, ਚੰਗਾ ਤਿਆਰ ਹੋਣ ਵਾਲਾ ਬੱਚਾ ਤੇ ਔਰ ਚੰਗੀ ਝੋਟੀ ਆ ਬਾਈ।
ਠੀਕ ਹੈ ਜੀ।
ਸੋਲਾਂ ਕਿਲੋ ਦੁੱਧ ਜਾਣੀ ਇਹਦੀ ਆਪਣੀ ਗਾਰੰਟੀ ਹੋਊਗੀ ਪੂਰੀ। ਬਾਰਾਂ ਲੀਟਰ ਦੁੱਧ ਹੁਣ ਇਹਦੇ ਥੱਲੇ ਤਿਆਰ ਆ, ਕੋਈ ਵੀਰ ਭਰਾ ਆਪਣਾ ਧਾਰ ਵੀ ਨਾ ਮਾਰੇ ਜੀ।
ਰੇਟ ਇਹਦਾ ਕੀ ਰਹੂਗਾ ਬਾਈ? ਇਹਦਾ ਸੋਲਾਂ ਕਿਲੋ ਦੀ ਗਾਰੰਟੀ, ਰੇਟ ਕੀ ਰਹੂਗਾ?
ਇਹਦਾ ਬਾਈ ਜੀ ਰੇਟ ਹੈਗਾ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਜੀ।
ਲੈ ਸੱਜਣੋ, ਇੱਕ ਲੱਖ ਪੰਦਰਾਂ ਹਜ਼ਾਰ ਚ ਇੱਥੋਂ ਜਿੰਨੇ ਜਾਨਵਰ ਮਿਲਣਗੇ ਨਾ, ਸਾਰੇ ਤੁਹਾਨੂੰ ਗਾਰੰਟੀ ਨਾਲ ਹੀ ਮਿਲਣਗੇ। ਸੂਆ ਕਿਹੜਾ ਦੱਸਿਆ ਬਾਈ ਇਹਦਾ? ਦੂਜਾ।
ਦੂਜੇ ਸੂਏ ਸੂਈ ਆ ਬਾਈ। ਹਾਂ
ਦੂਜਾ ਸੂਆ। ਲੈ ਤਿੰਨ ਨੰਬਰ ਵਾਲੀ ਵੀ ਖੋਲ ਦੇ ਸੱਜਣਾ ਫਿਰ।
ਲੈ ਜੀ,
ਲੈ ਤਿੰਨ ਨੰਬਰ ਵਾਲੀ ਦੇਖ ਲਓ ਸੱਜਣੋ, ਤੁਰਦੀ ਝੋਟੀਆਂ ਸਾਰੀ ਅਸਲ ਨੇ ਬਾਈ, ਕੁਆਲਿਟੀ ਦੇ ਜਾਨਵਰ ਹੀ ਲੈ ਕੇ ਆਉਂਦਾ ਤੇ ਡਿਟੇਲ ਇਹਦੀ ਆਪਾਂ ਪੁੱਛ ਲਾਂਗੇ ਬਾਈ ਨੂੰ। ਲੈ ਸੱਜਣੋ, ਲੇਵਾ ਲੂਵਾ ਬਹੁਤ ਹੈ ਝੋਟੀ ਦਾ, ਥਣ ਥੁਣ ਪੂਰੀ ਦੂਰੀ ਤੇ ਲੱਗਿਆ। ਬਾਕੀ ਰਿਕਾਰਡ ਰਕੂਡ ਇਹਦਾ ਵੀ ਮੈਂ ਤਕੜਾ ਹੀ ਹੋਊਗਾ ਰਿਕਾਰਡ ਇਹਦਾ ਝੋਟੀ ਦਾ। ਬਾ ਕਮਾਲ ਹੈ ਬਾਈ। ਲੈ ਸੱਜਣੋ, ਰੰਗ ਰੁੰਗ ਦੇਖ ਲਓ ਝੋਟੀ ਦਾ, ਜਮੀ ਕਾਲਾ ਪਿਆ ਜਾਮਣ ਵਰਗਾ।
ਜਾਮਣ ਵਰਗੀ ਪਈ ਆ ਵੀਰ ਜੀ, ਜਾਮਣ ਵਰਗੀ।
ਬਾਕੀ ਥਣ ਥਣਾਉਟ ਤੇ ਲੇਵਾ ਲੂਵਾ ਬਹੁਤ ਹੈ ਝੋਟੀ ਦਾ। ਬਾਈ ਇਹਦਾ ਕੀ, ਇਹਦੀ ਕੀ ਡਿਟੇਲ ਆ ਝੋਟੀ ਦੀ?
ਇਹ ਦੂਜੇ ਸੂਏ ਇਹ ਸੂਈ ਆ ਵੀਰੇ, ਇਹ ਕੱਲ ਸ਼ਾਮ ਨੂੰ ਹੀ ਸੂਈ ਆ ਤੇ
ਹਾਂਜੀ। ਅੱਛਾ ਜੀ।
ਉਹ ਕੱਟੇ ਦਾ ਵੀ ਦੇਖ ਲਓ ਨਾਲ ਹੀ ਆ।
ਬੌਲੇ ਚੋਂ ਹੁਣ ਖਾਲੀ ਆ ਬਾਈ ਜਮਾ ਇਹ।
ਠੀਕ ਹੈ ਜੀ।
ਔਰ ਪਲੂਨ ਨੇ ਇਹਨੇ ਬਾਈ ਸਤਾਰਾਂ ਕਿਲੋ ਦੁੱਧ ਦਿੱਤਾ ਇਸ ਵਾਰ, ਜਾਣੀ ਆਪਾਂ ਨੂੰ ਉਮੀਦ ਇਹਦੀ ਵੀਹ ਕਿਲੋ ਦੀ ਹੈ, ਪਰ ਆਪਾਂ ਅਠਾਰਾਂ ਕਿਲੋ ਦੀ ਗਾਰੰਟੀ ਦੇ ਕੇ ਭੇਜਾਂਗੇ ਬਾਈ। ਚੌਦਾਂ ਜਾਣੀ ਚੌ ਹੋਊਗਾ ਪੰਦਰਾਂ, ਆਪਾਂ ਚੌਦਾਂ ਦੱਸਦੇ ਆ ਵੀ ਹੁਣ ਬੌਲਾ ਹੋਊਗਾ ਇਹਦੇ ਥੱਲੇ ਚੌਦਾਂ ਕਿਲੋ ਜੀ।
ਠੀਕ ਹੈ ਜੀ। ਠੀਕ ਹੈ ਜੀ। ਰੇਟ ਬਾਈ ਇਹਦਾ ਕੀ ਰਹੂ ਫਿਰ?
ਰੇਟ ਬਾਈ ਜੀ ਇਹਦਾ ਹੈਗਾ ਇੱਕ ਲੱਖ ਚਾਲੀ ਹਜ਼ਾਰ ਰੁਪਈਆ, ਔਰ ਦੇ ਦਾਂਗੇ ਇੱਕ ਲੱਖ ਪੈਂਤੀ ਹਜ਼ਾਰ ਦੀ ਬਾਈ, ਪੈਂਤੀ ਹਜ਼ਾਰ ਰੁਪਈਏ ਦੀ, ਅਠਾਰਾਂ ਕਿਲੋ ਦੀ ਗਾਰੰਟੀ ਨਾਲ ਬਾਈ।
ਕਿੰਨੇ ਦੀ ਹੋ ਜੂ ਫਿਕਸ ਰੇਟ ਜਮੀ? ਇੱਕ ਲੱਖ ਪੈਂਤੀ ਹਜ਼ਾਰ ਦੀ, ਅਠਾਰਾਂ ਕਿਲੋ ਦੀ ਗਾਰੰਟੀ ਨਾਲ।
ਔਰ ਕੋਈ ਹੋਰ ਭਰਾ ਹੋਵੇ ਆਪਣਾ ਜਿਹੜਾ ਆਪਣੇ ਵਾਲੇ ਰੇਟ ਦੇ ਵਿੱਚ ਕੋਈ ਪਸ਼ੂ ਦੇ ਦੇਵੇ ਬਾਈ ਇੰਨੇ ਦੁੱਧ ਦੀ ਗਾਰੰਟੀ ਦੇ ਕੇ।
ਹਾਂਜੀ
ਔਰ ਆਪਾਂ ਬਾਈ ਜੀ ਜਿੰਨੇ ਬੰਦਿਆਂ ਨੂੰ ਵੀ ਦਿੱਤੀਆਂ ਨੇ ਸਾਰਿਆਂ ਨੂੰ ਇਹੀ ਗਾਰੰਟੀ ਦੇ ਕੇ ਔਰ ਇਹੀ ਕਹਿ ਕੇ ਭੇਜੀ ਆ ਵੀ ਬਾਈ ਜੇ ਤਾਂ ਸਾਡੀ ਕਈ ਦਿੱਤੀ ਹੋਈ ਝੋਟੀ ਸਾਡੀ ਜ਼ੁਬਾਨ ਦੇ ਉੱਤੇ ਖਰੀ ਉਤਰੂਗੀ ਤਾਂ ਰੱਖਣੀ ਹੈ, ਤੇ ਨਹੀਂ ਤੁਸੀਂ ਮੈਨੂੰ ਫੋਨ ਲਾ ਕੇ ਲਾਂਭਾ ਨਹੀਂ ਦੇਣਾ ਵੀ ਬਾਈ ਇਹ ਜਾਂ ਤੁਸੀਂ ਪੰਦਰਾਂ ਕਹਿ ਕੇ ਦਿੱਤੀ ਸੀਗੀ ਤੇ ਇਹਨੇ ਸਾਨੂੰ ਬਾਰਾਂ ਹੀ ਦਿੱਤਾ, ਤੇ ਤੁਸੀਂ ਝੋਟੀ ਚੜਾ ਕੇ ਘਰੇ ਭੇਜ ਦੇਣੀ ਹੈ ਆਪਣੇ ਬਾਈ।
ਹਾਂਜੀ ਹਾਂਜੀ ਹਾਂਜੀ।
ਔਰ ਫੋਨ ਮੈਨੂੰ ਤੁਸੀਂ ਇਸ ਵਾਸਤੇ ਹੀ ਕਰਨਾ ਵੀ ਭਾਈ ਸਾਡੇ ਗੱਡੀ ਵਾਲੇ ਨੂੰ ਪੈਸੇ ਫੜਾ ਦੇ, ਝੋਟੀ ਤੇਰੀ ਤੇਰੇ ਘਰੇ ਆ ਗਈ, ਜੇ
ਲੈ ਸੱਜਣੋ, ਏਦੂ ਵੱਡੀ ਗਾਰੰਟੀ ਤੁਹਾਨੂੰ ਕੌਣ ਦੇ ਦੂਗਾ ਵੀ ਬਾਈ ਕਹਿੰਦਾ ਜੇ ਨਾ ਵੀ ਦੁੱਧ ਤੇ ਖਰੀ ਉਤਰੀ ਨਾ, ਘਰੇ ਬੰਨ ਕੇ ਰੁਪਈਏ ਗੱਡੀ ਵਾਲੇ ਨੂੰ ਫੜਾ ਦਾਂਗੇ, ਰੁਪਈਏ ਵਾਪਸ ਕਰ ਦਾਂਗੇ ਨਾਲ ਦੀ ਨਾਲ।
ਵਾਪਸ ਕਰ ਦਾਂਗੇ ਬਾਈ ਜੀ ਜਿੰਨੀ ਚੀਜ਼ ਕਵਾਂਗੇ।
ਇੱਕ ਗੱਲ ਹੋਰ ਸੁਣਦੇ ਆ ਬਾਈ, ਕਹਿੰਦੇ ਵੀ ਬੁਕਿੰਗ 'ਚ ਹੀ ਚੱਲ ਰਿਹਾ ਕੰਮ ਹੈ।
ਬਾਈ ਮੈਂ ਕਹਿੰਦਾ ਤੁਸੀਂ ਪੁੱਛੋ ਨਾ, ਆਪਾਂ ਮੈਂ ਤਾਂ ਸਾਰੇ ਵੀਰਾਂ ਨੂੰ ਇਹੀ ਬੇਨਤੀ ਕਰਦਾ ਬਈ ਜਦੋਂ ਬਾਈ ਤੁਸੀਂ ਆਉਂਦੇ ਆ ਮੇਰੇ ਕੋਲੇ, ਤੁਸੀਂ ਮੈਨੂੰ ਫੋਨ ਕਰਕੇ ਤੁਰਿਆ ਕਰੋ ਘਰੋਂ।
ਹੈਂ?
ਕਈ ਵਾਰੀ ਜਦੋਂ ਹੁਣ ਬਾਈ ਹੁਣੀ ਜਿਹੜੇ ਲੈਣ ਆਉਂਦੇ ਆ ਬਾਈ, ਪਿਛਲੀ ਵੀਡੀਓ 'ਚ ਆਪਣੀ 'ਚ ਜਿਵੇਂ ਸੀਗੀਆਂ ਝੋਟੀਆਂ, ਵੀਰ ਹੁਣੀ ਕਈ ਤਾਂ ਵੀ ਘਰੋਂ ਆਪਦੀ ਪਿਕਅਪ ਗੱਡੀ ਲਿਆਇਆ, ਕੋਈ ਭਰਾ ਛੋਟਾ ਹਾਥੀ ਲਿਆਇਆ ਬਾਈ, ਗੱਡੀ 'ਚ ਹੀ ਆ ਜਾਂਦੇ ਨੇ ਵੀ ਜਾ ਕੇ ਆਪਾਂ ਚੜ੍ਹਾਈ ਲਿਆਉਣੀ ਆ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਉਹ ਬਾਈ ਇੰਨਾ ਚਿਰ ਖੜਦੀਆਂ ਕਿੱਥੇ ਆ ਇਹ।
ਪਿਛਲੀ ਵੀਡੀਓ ਵਾਲੀਆਂ ਵੀ ਅੱਧੇ ਘੰਟੇ ਤੋਂ ਪਹਿਲਾਂ ਪਹਿਲਾਂ ਸੇਲ ਹੋ ਗਈਆਂ ਸੀ ਬਾਈ, ਤੇ ਤਿੰਨ ਗੱਡੀਆਂ ਆਪਣੀ ਉਹ ਪਲੂਣ ਝੋਟੀ ਨੂੰ ਘਰੋਂ ਲੈਣ ਆਈਆਂ ਬਾਈ, ਖਾਲੀ ਮੋੜੀਆਂ।
ਠੀਕ ਹੈ ਜੀ।
ਔਰ ਇਹ ਵੀ ਹੁੰਦਾ ਬਾਈ ਹੁਣ ਜੇ ਅੱਜ ਆ ਖੜੀਆਂ ਨੇ ਤੇ ਕੋਈ ਵੀਰ ਭਰਾ ਕੱਲ੍ਹ ਨੂੰ ਜੇ ਕੋਈ ਖਾਲੀ ਮੁੜਦਾ, ਹੋ ਸਕਦਾ ਉਹਨੂੰ ਕੱਲ੍ਹ ਨੂੰ ਇਦੋਂ ਵੀ ਚੰਗੀ ਮਿਲ ਜੇ ਔਰ ਇਦੋਂ ਭਾਅ 'ਚ ਵੀ ਮਿਲ ਜੇ, ਕਿਉਂਕਿ ਬਾਈ ਮੈਂ ਤਾਂ ਫਿਰ ਤੁਰ ਕੇ ਜਾਨਵਰ ਲੈਣੇ ਹੁੰਦੇ ਨੇ।
ਹਾਂਜੀ। ਰੂਟੀਨ ਦੇ ਵਿੱਚ ਬਾਈ ਜਾਨਵਰ ਆਪਣੇ ਕੋਲ ਤਕਰੀਬਨ ਤਕਰੀਬਨ ਆਉਂਦੇ ਹੀ ਰਹਿੰਦੇ ਆ।
ਨਿੱਤ ਆਉਂਦੀਆਂ ਜਾਂਦੀਆਂ ਰਹਿ
ਆਉਂਦੇ ਰਹਿੰਦੇ ਆ ਬਾਈ, ਜਾਣੀ ਹਫ਼ਤੇ ਦੇ ਵਿੱਚ ਚਾਰ ਪੰਜ ਝੋਟੀਆਂ ਆਪਣੇ ਕੋਲੇ ਆਉਂਦੀਆਂ। ਇਹ ਵੀ ਹੈਗਾ ਵੀ ਇਹ ਵੀ ਨਹੀਂ ਹੈ ਬਾਈ ਵੀ ਰੋਜ਼ ਮਿਲਦੀਆਂ, ਕਈ ਵਾਰੀ ਖਾਲੀ ਵੀ ਮੁੜਿਆ ਹੁੰਦੇ ਅਸੀਂ ਆਪਦੀ ਗੱਡੀ 'ਚ ਦੋ ਤਿੰਨ ਹਜ਼ਾਰ ਦਾ ਤੇਲ ਫੂਕ ਕੇ ਵੀ, ਕਿਉਂਕਿ ਆਪਾਂ ਬਾਈ ਭਾਅ ਦੇ ਨਾਲ ਜਾਨਵਰ ਲੈਣਾ, ਭਾਅ 'ਚ ਹੀ ਅਗਲੇ ਨੂੰ ਦੇਣਾ ਹੁੰਦਾ।
ਹਾਂਜੀ। ਠੀਕ ਹੈ ਜੀ।
ਹਰੇਕ ਜਾਨਵਰ ਦੇ ਵਿੱਚ ਮੇਰੀ ਕੋਈ ਦੋ ਚਾਰ ਹਜ਼ਾਰ ਰੁਪਈਆ ਹੀ ਕਮਾਈ ਹੁੰਦੀ ਹੈ।
ਮਤਲਬ ਗੱਲ ਇਹ ਆ ਬਾਈ, ਆਪਾਂ ਕੁਆਂਟੀਟੀ ਨਹੀਂ ਵਧਾਉਂਦੇ, ਕੁਆਲਿਟੀ ਵਧਾਉਂਦੇ ਆ, ਹਨਾ?
ਹਾਂ, ਕੁਆਲਿਟੀ ਤੇ ਔਰ ਰੇਟ ਬਾਈ ਆਪਾਂ ਜਾਇਜ਼ ਰੱਖਦੇ ਹਾਂ ਬਾਈ ਜਿਹੜੇ ਵੀਰ ਭਰਾ ਨੂੰ।
ਹਾਂਜੀ। ਲੈ ਸੱਜਣੋ, ਬਾਈ ਕਹਿੰਦਾ ਬਾਹਲੀ ਗਿਣਤੀ 'ਚ ਵੇਚਣ ਦਾ ਵੀ ਮੱਝਾਂ ਆਪਾਂ ਕੋਈ ਲਾਲਚ ਨਹੀਂ ਰੱਖਦੇ, ਥੋੜੀ ਗਿਣਤੀ 'ਚ ਵੇਚ ਲਾਂਗੇ, ਚੰਗਾ ਮਾਲ ਵੇਚਾਂਗੇ ਤੇ ਰੀਜਨੇਬਲ ਰੇਟ ਤੇ ਵੇਚਾਂਗੇ, ਹਨਾ ਬਾਈ?
ਹਾਂ ਬਾਈ, ਜਾਇਜ਼ ਰੇਟ ਤੇ ਦੇਵਾਂਗੇ, ਕੋਈ ਆਪਣਾ ਇਹ ਨਹੀਂ ਹੋਊਗਾ
ਬਾਈ, ਸੱਚਾ ਸੌਦਾ ਜਮਾ ਓਕਾ।
ਸੱਚਾ ਸੌਦਾ।
ਬਾਈ ਜਿਨ੍ਹਾਂ ਤੋਂ ਲਈਆਂ ਨੇ ਵੀਡੀਓ ਤਾਂ ਆਪਣੀ ਉਹ ਵੀ ਬੰਦੇ ਦੇਖਦੇ ਹੀ ਨੇ ਬਾਈ ਸਾਰੇ ਹੀ, ਸੋ ਇਹ ਵੀ ਦੇਖਣਗੇ ਵੀ ਅਸੀਂ ਕੀ ਭਾਅ 'ਚ ਦਿੱਤੀਆਂ ਹੋਈਆਂ ਨੇ ਤੇ ਬਾਈ ਨੇ ਕੀ ਮੁੱਲ ਕੀਤੇ ਨੇ ਇਹਨਾਂ ਦੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਔਰ ਕਈ ਬਾਈ ਇਹੋ ਜਿਹੇ ਵੀ ਆ ਜਾਂਦੇ ਨੇ ਵੀ ਜਿਨ੍ਹਾਂ ਤੋਂ ਮੈਂ ਜੇ ਜਦੋਂ ਕੀਮਤ ਆਪਾਂ ਜਾਇਜ਼ ਹੀ ਲੈਣੀ ਆ ਬਾਈ, ਇਹਦੀ ਜਾਇਜ਼ ਨਫੇ ਦੇ ਨਾਲ ਪਸ਼ੂ ਦੇਣਾ ਹੁੰਦਾ। ਤੇ ਇੱਕ ਬਾਈ ਜੀ ਹੋਣੀ ਸੀਗੇ ਚੋਟੀਆਂ ਤੋਂ ਬਾਈ, ਚੋਟੀਆਂ ਪਿੰਡ ਤੋਂ, ਉਹਨਾਂ ਨੂੰ ਝੋਟੀ ਦਿੱਤੀ ਸੀ ਬਾਈ ਐਮ ਉਨੱਤੀ ਦੀ ਆਪਾਂ, ਉਹਨੇ ਪਲੂਣ ਨੇ ਅਠਾਰਾਂ ਲੀਟਰ ਦੁੱਧ ਦਿੱਤਾ ਸੀ ਬਾਈ, ਤੇ ਹਫ਼ਤੇ ਕੁ ਦੀ ਕੱਚੀ ਸੀਗੀ ਜਦੋਂ ਉਹਨਾਂ ਨੂੰ ਦਿੱਤੀ ਸੀ ਬਾਈ, ਆਪਾਂ ਨੂੰ ਭਾਅ 'ਚ ਮਿਲੀ ਸੀਗੀ ਉਹ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਮੇਰੇ ਕੋਲ ਲੈਣ ਆਏ ਬਾਈ ਉਹਨਾਂ ਨੇ ਮੈਨੂੰ ਬਿਨਾਂ ਪੁੱਛੇ, ਤੇ ਮੈਨੂੰ ਮੈਂ ਕਿਹਾ ਜੀ ਮੁੱਲ ਤਾਂ ਇਹਦਾ ਡੇਢ ਲੱਖ ਵੀ ਕਰ ਦਈਏ, ਉਹਨਾਂ ਨੂੰ ਜਦੋਂ ਮੁੱਲ ਪੁੱਛਿਆ ਵੀ ਡੇਢ ਵੀ ਕਰ ਲਾਂ ਬਾਈ ਉਹ ਵੀ ਥੋੜ੍ਹਾ, ਤੇ ਉਹਨਾਂ ਨੇ ਡੇਢ ਲੱਖ ਦੀ ਸਾਈ ਬਾਈ ਮੇਰੇ ਹੱਥ 'ਚ ਦੇਤੀ ਸੀਗੀ।
ਠੀਕ ਹੈ ਜੀ।
ਤੇ ਮੈਂ ਰਾਤ ਨੂੰ ਦਸ ਵਜੇ, ਉਹ ਬਾਈ ਜੀ ਹੁਣੀ ਸੁਣਦੇ ਵੀ ਹੋਣਗੇ, ਚੋਟੀਆਂ ਪਿੰਡ ਸੀ ਉਹਨਾਂ ਦਾ ਭਾਈ ਰੂਪੇ ਕੋਲੇ, ਰਾਤ ਨੂੰ ਦਸ ਵਜੇ ਲਿਆ ਕੇ ਗੱਡੀ 'ਚੋਂ ਉਤਾਰੀ ਸੀ ਬਾਈ ਉਹ।
ਹਾਂਜੀ। ਠੀਕ ਹੈ ਜੀ।
ਤੜਕੇ ਸਾਢੇ ਪੰਜ ਵਜੇ ਨੂੰ ਬਾਈ ਹੁਣੀ ਲੈਣ ਆ ਗਏ। ਉਹ ਇੱਕ ਦਿਨ ਪਹਿਲਾਂ ਉਹ ਆਪਣੀ ਪਲੂਣ ਝੋਟੀ ਜਿਹੜੀ ਪਿਛਲੀ ਵੀਡੀਓ 'ਚ ਪਾਈ ਸੀ ਆਪਾਂ, ਉਹ ਲੈਣ ਵੀ ਆਏ ਸੀਗੇ।
ਠੀਕ ਹੈ ਜੀ। ਠੀਕ ਹੈ।
ਤੇ ਉਹ ਬਾਈ ਰਾਤ ਨੂੰ ਜਦੋਂ ਅਸੀਂ ਝੋਟੀ ਲਿਆ ਕੇ ਤਾਰੀ ਤੇ ਤੜਕੇ ਪੰਜ ਵਜੇ ਉਹ ਆ ਗਏ ਮੇਰੇ ਕੋਲੇ ਆਏ ਬਾਈ ਉਹ
ਨਾ ਬਾਈ, ਕੈਮਰਾਮੈਨ ਧਿਆਨ ਰੱਖ ਪੂਰਾ। ਇਹਦਾ ਸੱਜਣੋ ਆਪਣਾ ਨਾ ਕੈਮਰਾਮੈਨ ਸੋਈ ਜਾਂਦਾ, ਵਿੱਚ ਦੀ ਬਿਰਤੀ ਲੱਗ ਜਾਂਦੀ ਹੈ ਇਹਦੀ, ਉਹ ਲੇਟ ਲੂਟ ਹੋ ਜਾ।
ਕੀ ਗੱਲ ਹੋ ਗਈ ਸੱਜਣਾ? ਓਕਾ।
ਲੱਗੇ, ਤੇ ਮੈਂ ਉਹਨੂੰ ਕਰਮਾਂ ਵਾਲੀ ਨੂੰ ਇੱਕ ਟੋਕਰੀ ਤੂੜੀ ਦੀ ਵੀ ਨਹੀਂ ਸੀ ਰਲਾਈ ਹਜੇ ਤੱਕ, ਪੱਠਿਆਂ ਦੀ ਵੀ।
ਅੱਛਾ ਜੀ।
ਰਾਤ ਨੂੰ ਗਿਆਰਾਂ ਵਜੇ ਲਾ ਕੇ ਪੈ ਗਏ ਵੀ ਸਵੇਰੇ ਪਾ ਲਾਂਗੇ, ਤੇ ਸਵੇਰੇ ਬਾਈ ਹੁਣੀ ਪੰਜ ਵਜੇ ਲੈਣ ਆ ਗਏ।
ਠੀਕ ਹੈ ਜੀ।
ਤੇ ਬਾਈ ਮੈਂ ਉਹ ਮੈਂ ਕਿਹਾ ਵੀ ਯਾਰ ਵੀਹ ਹਜ਼ਾਰ ਰੁਪਈਆ ਬਾਈ ਤੁਹਾਡੇ ਤੋਂ ਮੈਂ ਇੱਕ ਝੋਟੀ ਚੋਂ ਲੈ ਕੇ ਤੇ ਇੰਨੀ ਕਮਾਈ ਕਰਕੇ ਮੈਂ, ਤੁਸੀਂ ਕਿਹੜਾ ਮੈਨੂੰ ਕੋਈ ਦਰਖਤ ਤੋਂ ਤੋੜ ਕੇ ਦੇ ਜਾਣੇ ਨੇ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਉਹ ਤਾਂ
ਉਹ ਬਾਈ ਆਪ ਬਜ਼ੁਰਗ ਮੰਜੇ ਤੇ ਪਿਆ ਸੀਗਾ ਘਰੇ ਬਾਈ, ਸੱਟ ਲੱਗੀ ਹੋਈ ਸੀ ਉਹਨਾਂ ਦੇ ਕੋਈ, ਉਹਨਾਂ ਨੇ ਆਪਦਾ ਭਰਾ ਤੇ ਭਤੀਜਾ ਭੇਜੇ ਸੀਗੇ ਝੋਟੀ ਲੈਣ, ਤੇ ਆਪਾਂ ਬਾਈ ਉਹਨਾਂ ਨੂੰ ਆਪਦੇ ਹੱਥ ਚੋਂ ਦਸ ਹਜ਼ਾਰ ਰੁਪਈਆ ਮੋੜਿਆ ਸੀ ਵੀ ਬਾਈ ਸਾਨੂੰ ਇੰਨੇ ਹੀ ਵਾਧੂ ਨੇ, ਜਾਣੀ ਉਹ ਤਾਂ ਕਹਿੰਦੇ ਸੀ ਵੀ ਬਾਈ ਚਾਹੇ ਤੂੰ,
ਠੀਕ। ਅੱਛਾ ਜੀ। ਠੀਕ ਹੈ ਜੀ। ਲੈ ਸੱਜਣੋ, ਆਪਦੇ ਹੱਥ ਚੋਂ ਨਾ ਸਾਨੂੰ ਵੀ ਸੌ ਰੁਪਿਆ ਮੋੜਨਾ ਔਖਾ ਹੋ ਜਾਂਦਾ, ਆਪਦੇ ਹੱਥ 'ਚ ਤਾਂ ਬਾਈ ਤਕੜਾ ਹੀ ਹੈ ਜਿਹੜਾ ਦਸ ਹਜ਼ਾਰ ਰੁਪਿਆ ਮੋੜਦਾ ਹੱਥ ਚੋਂ।
ਤੇ ਆਪਾਂ ਨੂੰ ਬਾਈ ਉਹਨਾਂ ਨੇ, ਹਾਂ ਆਪਾਂ ਨੂੰ ਉਹਨਾਂ ਨੇ ਕਿਹਾ ਸੀ ਵੀ ਅਸੀਂ ਡੇਢ ਦੀ ਕੋਈ ਲੈ ਜਾਂਦੇ ਹਾਂ, ਝੋਟੀ ਜ਼ਿਆਦਾ ਵੱਡੀ ਸੀ।
ਲੈ ਸੱਜਣੋ, ਇਹ ਕੋਈ ਐਵੇਂ ਕੋਈ ਐਵੇਂ ਕੋਈ ਇਹ ਕਿੱਸਾ ਨਹੀਂ ਹੈਗਾ, ਬਕਾਇਦਾ ਉਹ ਲਾਣੇਦਾਰ ਹੋਰੀ ਵੀ ਇਹ ਵੀਡੀਓ ਦੇਖਦੇ ਹੋਣਗੇ, ਹਨਾ, ਜਿੱਥੇ ਵੀ ਹੋਣਗੇ, ਵੀ ਬਾਈ ਕੋਈ ਝੂਠ ਨਹੀਂ ਬੋਲਦਾ, ਬਿਲਕੁਲ ਓਰੀਜਨਲ ਗੱਲ ਹੈ, ਅਸਲੀ ਗੱਲ ਹੈ। ਲੈ ਸੱਜਣਾ, ਬਾਕੀ ਤਾਂ ਤੇਰੀਆਂ ਗੱਲਾਂ ਸਾਰੀਆਂ ਜਾਇਜ਼ ਨੇ, ਇੱਕ ਤਾਂ ਪਹਿਲਾਂ ਤੇਰਾ ਨੰਬਰ ਦੱਸ ਦੇ ਕਿੰਨਾ ਹੈ।
ਮੇਰਾ ਨੰਬਰ ਹੈਗਾ ਜੀ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਬਿਆਲੀ ਤੇਰਾਂ।
ਤੇ ਬਾਕੀ ਹਾਂਜੀ ਬੋਲੇ।
nine eight seven six three zero four two one three.
ਤੇ ਬਾਕੀ ਨਾ ਇੱਕ ਸਭ ਤੋਂ ਵੱਡੀ ਸਮੱਸਿਆ ਆ ਰਹੀ ਹੈ ਜਿਹੜੀ ਜਿਹਦੇ ਨਾਲ ਨਾ ਡੰਗਰ ਕਹਿੰਦੇ ਨੇ ਪੰਜਾਬ 'ਚ ਹਨਾ ਮੁੱਕਦੇ ਜਾਂਦੇ ਨੇ ਆਪਣੇ ਹਨਾ, ਰਿਪੀਟਰ ਦੀ ਸਭ ਤੋਂ ਵੱਡੀ ਸਮੱਸਿਆ ਹੈ। ਉਹਦਾ ਜੇ ਕੋਈ ਨੁਸਖਾ ਦੱਸ ਦੇ ਨਾ ਤਾਂ ਬਾਹਲੀ ਚੰਗੀ ਗੱਲ ਹੋਊਗੀ ਸੱਜਣਾ।
ਨੁਸਖਾ ਤਾਂ ਬਾਈ ਜੀ ਮੈਂ ਤੁਹਾਨੂੰ ਦੱਸ ਦਿੰਦਾ, ਪਹਿਲੀ ਗੱਲ ਇਹ ਵੀ ਜਿੱਦਾਂ ਦਾ ਹੁਣ ਮੌਸਮ ਹੈ ਕਿ ਪਸ਼ੂਆਂ ਦੇ ਨਾਲ ਦੁੱਧ ਪਿੱਛੇ ਧੱਕਾ ਕਰਨ ਵਾਲਾ ਬੰਦਾ ਉਹ ਉਹ ਉਹਦੇ ਘਰੇ ਪ੍ਰੋਬਲਮ ਆਊਗੀ ਆਊਗੀ।
ਹਾਂਜੀ।
ਗਰਮੀ ਦੇ ਵਿੱਚ ਜਿਹੜਾ ਲੋੜ ਤੋਂ ਜ਼ਿਆਦਾ ਮੱਝ ਨੂੰ ਖੁਰਾਕ ਦੇ ਰਿਹਾ, ਔਰ ਜੇ ਇਹਦੀ ਕੰਪੈਸਿਟੀ
ਅੱਛਾ ਜੀ। ਲੈ ਸੱਜਣੋ, ਨੋਟ ਕਰਨ ਵਾਲੀਆਂ ਗੱਲਾਂ ਨੇ ਬਾਈ ਦੀਆਂ, ਇਹ ਸਾਰੀਆਂ ਗੱਲਾਂ ਨੋਟ ਕਰ ਲਿਓ। ਪਸ਼ੂ ਬਾਈ ਕਹਿੰਦਾ ਰਿਪੀਟਰ ਨਹੀਂ ਹੋਊਗਾ।
ਜਿੱਦਾਂ ਹੁਣ ਆਪਣੀ ਆ ਝੋਟੀ ਖੜੀ ਆ ਬਾਈ ਜੀ ਮਹਿਮਾ, ਆਪਾਂ ਇਹਦੀ ਅਠਾਰਾਂ ਲੀਟਰ ਦੁੱਧ ਦੀ ਗਾਰੰਟੀ ਦੇ ਰਹੇ ਹਾਂ।
ਹਾਂਜੀ। ਠੀਕ ਹੈ ਜੀ।
ਦੁੱਧ ਇਹ ਵੀਹ ਵੀ ਦੇ ਦੂਗੀ, ਇਹਦੇ ਨਾਲ ਜ਼ਿਆਦਾ ਧੱਕਾ ਕਰਾਂਗੇ ਤਾਂ ਇਹ ਵੀਹ ਤੋਂ ਬਾਈ ਵੀ ਕਰ ਦੂਗੀ, ਔਰ ਫਿਰ ਇਹਨੂੰ ਬਾਈ ਰਿਪੀਟ ਹੋਣ ਦੀ ਸਮੱਸਿਆ ਆਊਗੀ, ਕਿਉਂਕਿ ਇੱਕ ਤਾਂ ਮੌਸਮ ਨਹੀਂ ਸਹੀ ਹੈਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਗਰਮੀ ਦੇ ਵਿੱਚ ਜ਼ਿਆਦਾਤਰ ਪਸ਼ੂਆਂ ਨੂੰ ਬਾਈ, ਜਿਹੜੇ ਗਰਮੀ 'ਚ ਪਸ਼ੂ ਸੂੰਦੇ ਆ ਉਹਨਾਂ ਨੂੰ ਜ਼ਿਆਦਾ ਸਮੱਸਿਆ ਆਉਂਦੀ ਆ ਇਹ।
ਠੀਕ ਹੈ ਜੀ।
ਇੱਕ ਤਾਂ ਤੁਸੀਂ ਬਾਈ ਜਦੋਂ ਤੁਹਾਡਾ ਪਸ਼ੂ ਦੁੱਧ 'ਤੇ ਚੱਲ ਪਿਆ, ਉਹਨੂੰ ਨਾਲ ਤੁਸੀਂ ਰੋਜ਼ ਦਾ ਪੰਜਾਹ ਗ੍ਰਾਮ ਜਿਹੜਾ ਮਿਨਰਲ ਮਿਕਸਚਰ ਹੈਗਾ ਉਹ ਦੇਣਾ ਸਟਾਰਟ ਕਰਿਆ ਕਰੋ। ਧਾਤਾਂ ਦਾ ਚੂਰਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਆਮ ਹੀ ਫੀਡ ਵਾਲੀਆਂ ਫੈਕਟਰੀਆਂ 'ਚੋਂ ਮਿਲ ਜਾਂਦਾ ਬਾਈ।
ਹਾਂਜੀ ਹਾਂਜੀ।
ਕਈ ਵੀਰ ਇਹ ਆ ਵੀ ਫੀਡ ਦੇ ਵਿੱਚ ਪਵਾ ਲੈਂਦੇ ਆ, ਪਰ ਮੈਂ ਕਹਿੰਦਾ ਵੀ ਜੇ ਤੁਹਾਡਾ ਅਲੱਗ ਲਿਆ ਕੇ ਰੱਖਿਆ ਹੋਵੇ, ਉਹਦਾ ਇੱਕ ਸਕੂਪ ਪੰਜਾਹ ਗ੍ਰਾਮ ਦਾ ਹੁੰਦਾ, ਉਹ ਤੁਸੀਂ ਪਸ਼ੂ ਨੂੰ ਪਾਓਗੇ ਤੇ ਸਮੱਸਿਆ ਨਹੀਂ ਆਊਗੀ। ਨੰਬਰ ਦੋ 'ਤੇ ਜਦੋਂ ਤੁਸੀਂ ਇਹਦੀ ਏ ਆਈ ਕਰਵਾ ਲੈਂਦੇ ਹੈਗੇ ਆ, ਇੱਕ ਤਾਂ ਇਹਨੂੰ ਡਾਈਟ ਬਿਲਕੁਲ ਇਹਦੀ ਨੋਰਮਲ ਕਰ ਦਿਆ ਕਰੋ ਤੁਸੀਂ।
ਹਾਂਜੀ। ਏ ਆਈ ਕਰਾਉਣ ਤੋਂ ਬਾਅਦ ਕਿੰਨੀ ਦੇਰ ਤੱਕ ਉਹ ਨੋਰਮਲ ਰੱਖਣੀ ਹੈ?
ਏ ਆਈ ਕਰਾਉਣ ਤੋਂ ਬਾਅਦ ਇਹਨੂੰ ਨੋਰਮਲ ਮਹੀਨਾ ਕੋਈ ਡੇਢ ਮਹੀਨਾ, ਜਿਵੇਂ ਮੰਨ ਕੇ ਚੱਲੋ ਵੀ ਜਿੰਨੇ ਦਿਨਾਂ ਦੇ ਵਿੱਚ ਮੱਝ ਤੁਹਾਡੀ ਹੈ ਤੁਹਾਨੂੰ ਲੱਗਦਾ ਵੀ ਹੀਟ 'ਚ ਆ ਜਾਂਦੀ ਆ, ਉਨੇ ਦਿਨ ਤੱਕ ਤਾਂ ਇਹਨੂੰ ਬਿਲਕੁਲ ਤੁਸੀਂ ਨੋਰਮਲ,
ਹਾਂਜੀ। ਵੀ ਘੱਟੋ ਘੱਟ ਚਾਲੀ ਪੰਤਾਲੀ ਦਿਨ।
ਹਾਂ ਚਾਲੀ ਪੰਤਾਲੀ ਦਿਨ ਤੁਸੀਂ ਇਹਨੂੰ ਬਿਲਕੁਲ ਨੋਰਮਲ ਡਾਈਟ 'ਤੇ ਕਰ ਦਿਓ।
ਠੀਕ ਹੈ ਜੀ।
ਕੋਈ ਗੱਲ ਨਹੀਂ, ਜੇ ਦੁੱਧ ਘਟਾ ਜੂਗੀ ਤਾਂ ਇਹ ਗੱਭਣ ਹੋਣ ਤੋਂ ਬਾਅਦ 'ਚ ਵੀ ਜੇ ਤੁਸੀਂ ਇਹਨੂੰ ਖੁਰਾਕ ਪਾਓਗੇ ਦੁੱਧ 'ਤੇ ਆ ਜੂਗੀ,
ਦੁਬਾਰੇ ਉਸੇ ਲੈਅ 'ਚ ਆ ਜੂਗੀ।
ਲੈ 'ਚ ਆ ਜੂਗੀ ਬਾਈ ਜਦੋਂ ਤੁਸੀਂ ਇਹਨੂੰ ਖੁਰਾਕ ਦਿਓਗੇ। ਪਰ ਜੇ ਇੰਨੀ ਗਰਮੀ ਦੇ ਵਿੱਚ ਤੁਸੀਂ ਏ ਆਈ ਵੀ ਕਰਵਾਤੀ, ਖੁਰਾਕ ਵੀ ਤੁਹਾਡੇ ਪਸ਼ੂ ਨੂੰ ਉਨੀ ਪੈ ਰਹੀ ਹੈ, ਖੁਰਾਕ ਬਾਈ ਦੁੱਧ ਦੇ ਅੰਦਰ ਹੀਟ ਨਾਲ ਹੀ ਬਣਨਾ ਹੁੰਦਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਜਿੰਨੀ ਇਹਨੇ ਜਾਣੀ ਹੀਟ ਜੇ ਉਨੀ ਤੁਸੀਂ ਖੁਰਾਕ ਨੂੰ ਫੇਰ ਪਾਈ ਗਏ, ਹੀਟ ਵੀ ਬਣ ਰਹੀ ਹੈ ਅੰਦਰ, ਤਾਂ ਦੁਬਾਰਾ ਹੀਟ 'ਚ ਆਉਣ ਦੇ ਤੁਹਾਡੀ ਮੱਝ ਦੇ ਅੱਸੀ ਪਰਸੈਂਟ ਚਾਂਸ ਬਣ ਜਾਂਦੇ ਹੈਗੇ ਆ।
ਹਾਂਜੀ।
ਇਹਨੂੰ ਨੋਰਮਲ ਡਾਈਟ 'ਤੇ ਜ਼ਿਆਦਾਤਰ ਜਿੱਦਾਂ ਕਿ ਏ ਆਈ ਕਰਵਾਤੀ ਤੁਸੀਂ, ਦੋ ਚਾਰ ਦਿਨ ਇਹਨੂੰ ਕੋਈ ਠੰਡੀ ਚੀਜ਼ ਜਿਵੇਂ ਸ਼ੱਕਰ ਹੋ ਗਈ, ਬੇਸਣ ਹੋ ਗਿਆ, ਸਰ੍ਹੋਂ ਦਾ ਤੇਲ ਹੋ ਗਿਆ, ਇਹ ਚੀਜ਼ਾਂ ਘੋਲ ਕੇ ਪੰਜ ਚਾਰ ਦਿਨ ਲਗਾਤਾਰ ਤੁਸੀਂ ਪਿਆਓ ਵੀ ਜਿਹਦੇ ਨਾਲ ਇਹਦੇ ਅੰਦਰ ਬਣਿਆ ਹੋਇਆ ਆਂਡਾ ਜਿਹੜਾ ਹੁੰਦਾ ਹੀਟ ਦਾ ਬਾਈ ਉਹ ਫੁੱਟ ਜਾਵੇ।
ਠੀਕ ਹੈ ਜੀ।
ਉਹਨੇ ਪਸ਼ੂ ਦਾ ਅੰਦਰ ਠੰਡੇ ਹੋਣ ਦੇ ਨਾਲ ਹੀ ਜਿਉਂ ਜਿਉਂ ਹੀਟ ਘਟਣੀ ਆ ਬਾਈ, ਇਹਨੇ ਉਹ ਆਂਡਾ ਟੁੱਟਣ ਦੇ ਨਾਲ ਹੀ ਹੀਟ ਘਟਣੀ ਆ। ਸੋ ਚੀਜ਼ਾਂ ਇਹਨੂੰ ਤੁਸੀਂ ਇਹੋ ਜਿਹੀਆਂ ਦੇਵੋ ਵੀ ਜਿਹਦੇ ਨਾਲ ਤੁਹਾਡੇ ਪਸ਼ੂ ਦੇ ਅੰਦਰ ਬਣਿਆ ਹੋਇਆ ਆਂਡਾ ਏ ਆਈ ਹੋਣ ਤੋਂ ਬਾਅਦ ਟੁੱਟ ਜਾਵੇ।
ਠੀਕ ਹੈ ਜੀ। ਲੈ ਵੀ ਇੱਕ ਤਾਂ ਸੱਜਣੋ ਮੇਨ ਆ ਜਿਹੜਾ ਮਿਨਰਲ ਮਿਕਸਚਰ ਆ, ਬਾਈ ਨੇ ਦੱਸਿਆ ਵੀ ਪੰਜਾਹ ਤੋਂ ਸੱਤਰ ਗ੍ਰਾਮ ਡੇਲੀ ਪਾਉਂਦੇ ਰਹੋ, ਤੇ ਮੇਰਾ ਖਿਆਲ ਆ ਬਾਈ ਉਹਦੇ ਨਾਲ ਦੁੱਧ ਵੀ ਲੰਮਾ ਟਾਈਮ ਦਿੰਦੀ ਆ ਹਨਾ।
ਦੁੱਧ ਵੀ ਲੰਮਾ ਟਾਈਮ ਦਿੰਦੀ ਆ। ਬਾਕੀ ਬਾਈ ਗਰਮੀ ਦੇ ਵਿੱਚ ਤੁਸੀਂ ਇਹ ਦੇਖਿਆ ਕਰੋ ਵੀ ਜੇ ਤੁਹਾਡੇ ਪਸ਼ੂ ਦਾ ਲੈਵਲ ਵੀਹ ਕਿੱਲੋ ਦੁੱਧ ਦੇਣ ਦਾ, ਤਾਂ ਤੁਸੀਂ ਉਹਦੇ ਤੋਂ ਸਤਾਰਾਂ ਅਠਾਰਾਂ ਹੀ ਲਿਆ ਕਰੋ।
ਅੱਛਾ ਜੀ।
ਜਦੋਂ ਤੁਸੀਂ ਆਪਦੇ ਪਸ਼ੂ ਦੇ ਨਾਲ ਧੱਕਾ ਕਰਦੇ ਆ, ਫਿਰ ਉਹ ਉਨਾ ਚਿਰ ਹੀ ਤੁਹਾਡਾ ਸਮਾਂ ਖਰਾਬ ਹੋ ਜਾਂਦਾ ਇਹਨੂੰ ਦੁਬਾਰੇ
ਲੈ ਬਾਈ ਨਾ ਮੇਨ ਮੇਨ ਚੀਜ਼ਾਂ ਇੱਕ ਵਾਰੀ ਫੇਰ ਦੱਸ ਦੇ। ਇੱਕ ਤਾਂ ਮਿਨਰਲ ਮਿਕਸਚਰ, ਦੋ ਚਾਰ ਆਈਟਮਾਂ ਹੋਰ ਕਿਹੜੀਆਂ ਦੱਸੀਆਂ ਨੇ?
ਮਿਨਰਲ ਮਿਕਸਚਰ ਹੋ ਗਿਆ ਬਾਈ, ਜਿਵੇਂ ਬੇਸਣ ਹੋ ਗਿਆ, ਸ਼ੱਕਰ ਹੋ ਗਈ, ਸਰ੍ਹੋਂ ਦਾ ਤੇਲ ਹੋ ਗਿਆ। ਪੀ ਆਈ ਕਰਾਉਣ ਤੋਂ ਬਾਅਦ 'ਚ ਪਸ਼ੂ ਨੂੰ ਦੋ ਚਾਰ ਦਿਨ ਤੱਕ ਇਹ ਦਿੰਦੇ ਰਿਹਾ ਕਰੋ।
ਇਹ ਮਿਨਰਲ ਮਿਕਸਚਰ ਤਾਂ ਰੂਟੀਨ 'ਚ ਹੀ ਦੇਣਾ ਜਦੋਂ ਸੂਪ ਹੀ।
ਰੂਟੀਨ 'ਚ ਹੀ ਦੇਣਾ ਬਾਈ ਇਹ ਤਾਂ ਜਦੋਂ ਤੁਹਾਡਾ ਪਸ਼ੂ,
ਇਹ ਗੱਭਣ ਚੈੱਕ ਹੋਣ ਤੋਂ ਬਾਅਦ ਵੀ ਦੇ ਸਕਦੇ ਆਪਾਂ?
ਹਾਂ ਇਹ ਤਾਂ ਤੁਸੀਂ ਬੰਦ ਹੀ ਨਹੀਂ ਕਰਨਾ, ਗੱਭਣ ਚੈੱਕ ਹੋਣ ਤੋਂ ਬਾਅਦ 'ਚ ਵੀ ਦੇਈ ਚੱਲੋ।
ਠੀਕ ਹੈ ਜੀ,
ਔਰ ਪਸ਼ੂ ਨੂੰ ਬਾਈ ਮੈਂ ਕਹਿੰਦਾ ਵੀ ਜਿਹੜਾ ਉਹਦਾ ਪੀਕ ਲੈਵਲ ਹੁੰਦਾ, ਆਪਾਂ ਧੱਕਾ ਕਰਕੇ ਕੇਰਾਂ ਚੈੱਕ ਕਰ ਲੈਂਦੇ ਹਾਂ ਵੀ ਜੇ ਸਾਡੀ ਮੱਝ ਦੀ ਕੰਪੈਸਿਟੀ ਪੰਦਰਾਂ ਕਿੱਲੋ ਵਾਲੀ ਹੈ ਅਤੇ ਉਹ ਤੋਂ ਆਪਾਂ ਅਠਾਰਾਂ ਵੀ ਲੈ ਲਿਆ ਇੱਕ ਵਾਰੀ, ਪਰ ਉਹਨੂੰ ਪੰਦਰਾਂ ਵਾਲੀ ਨੂੰ ਜੇ ਤੁਸੀਂ ਚੌਦਾਂ 'ਤੇ ਹੀ ਰੱਖੋਗੇ ਤਾਂ ਜ਼ਿਆਦਾ ਵਧੀਆ ਰਹੋਗੇ ਬਾਈ। ਗਰਮੀ ਦੇ ਵਿੱਚ ਜਦੋਂ ਤੁਸੀਂ ਪਸ਼ੂ ਨੂੰ ਲੋੜ ਤੋਂ ਜ਼ਿਆਦਾ ਖੁਰਾਕ ਦੇ ਦਿੰਦੇ ਆ, ਲੋੜ ਤੋਂ ਜ਼ਿਆਦਾ, ਫਿਰ ਅੰਦਰੋਂ ਖੁਰਨਾ ਪਸ਼ੂ ਤੁਹਾਡਾ ਸਟਾਰਟ ਹੋ ਜਾਂਦਾ ਹੈਗਾ ਬਾਈ। ਉਹ ਖੁਰਾਕ ਦੇ ਨਾਲ ਗਰਮੀ 'ਚ ਧੱਕਿਆ ਜਾਂਦਾ, ਉਹਦੇ ਨਾਲ ਇਹਨੂੰ ਗੱਭਣ ਹੋਣ, ਪ੍ਰੈਗਨੈਂਟ ਹੋਣ ਦੇ ਵਿੱਚ।
ਠੀਕ ਹੈ ਜੀ। ਲੈ ਸੱਜਣੋ, ਬਾਈ ਨੇ ਸਾਰੀਆਂ ਗੱਲਾਂ ਦੱਸਤੀਆਂ ਮੈਨੂੰ, ਬਾਈ ਰੋਕਣਾ ਪਊਗਾ, ਵਿੱਚ ਦੀ ਕੰਮ ਹੋ ਜਾਊਗਾ ਲੰਬਾ। ਤੇ ਬਾਕੀ ਸੱਜਣੋ ਨਾ ਕਿਸਾਨ ਪਸ਼ੂ ਪਾਲਕ ਦੇ ਨਾਮ ਤੇ ਆਪਣਾ ਪੇਜ ਵੀ ਹੈ YouTube ਤੇ, ਆਪਣਾ ਸੌਰੀ Facebook ਤੇ, YouTube ਤੇ ਚੈਨਲ ਹੈ। ਇੱਕ ਦਿਨ ਨਾ ਆਪਾਂ ਬਾਈ ਅਨਾਉਂਸਮੈਂਟ ਕਰਕੇ ਇੱਕ ਦਿਨ ਪਹਿਲਾਂ ਬਾਈ ਨੂੰ ਪੇਜ ਤੇ ਲਾਈਵ ਕਰਾਂਗੇ ਸੱਜਣੋ, ਘੰਟਾ ਡੂਢ ਘੰਟਾ ਹਨਾ, ਬਾਈ ਤੋਂ ਸਾਰੀਆਂ ਗੱਲਾਂ ਪੁੱਛਾਂਗੇ, ਜਾਨਵਰ ਦੀ ਪਰਖ ਕਿਵੇਂ ਕਰਨੀ ਹੈ ਦੁੱਧ ਵਾਲੇ ਦੀ, A to Z ਜਾਣਕਾਰੀ ਦੇਵਾਂਗੇ। ਤੇ ਬਾਕੀ ਸੱਜਣੋ ਬਾਈ ਦੀ ਗਾਰੰਟੀ ਵਾਲੀ ਜਾਨਵਰ ਨੇ ਸਾਰੇ, ਫੇਰ ਵੀ ਤੁਸੀਂ ਦੋ ਟਾਈਮ ਆ ਕੇ ਚਾਹੇ ਚੋ ਕੇ ਦੇਖ ਲਿਓ ਤੇ ਤਸੱਲੀ ਕਰਕੇ ਦੋਸਤੋ ਫੇਰ ਜਾਨਵਰ ਖਰੀਦ ਸਕਦੇ ਹੋ। ਬਾਈ ਨੰਬਰ ਇੱਕ ਵਾਰੀ ਫਿਰ ਬੋਲ ਦਿਓ ਆਪਣਾ,
ਨੰਬਰ ਬਾਈ ਜੀ ਹੈਗਾ ਆਪਣਾ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਬਿਆਲੀ ਤੇਰਾਂ, nine eight seven six three zero four two one three.
address confirm ਕਰਾ ਦਿਓ।
Dalla ਪਿੰਡ ਹੈ ਬਾਈ ਜੀ ਮੇਰਾ, ਜਗਰਾਉਂ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਜੀ। ਜਗਰਾਉਂ ਵਾਲੀ ਜਿਹੜੀ ਪਸ਼ੂ ਮੰਡੀ ਹੈ ਬਾਈ, ਉਹ ਵੀ ਮੇਰੇ ਘਰ ਤੋਂ ਦਸ ਕਿਲੋਮੀਟਰ ਹੈ। ਨਾਨਕਸਰ ਕਲੇਰਾਂ ਬਾਬਾ ਨੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਜਿਹੜੀ, ਉਹ ਵੀ ਮੇਰੇ ਘਰ ਤੋਂ ਲੈ ਕੇ ਦਸ ਕਿਲੋਮੀਟਰ ਹੈ ਬਾਈ ਜੀ। ਦਸਵੇਂ ਪਾਤਸ਼ਾਹ ਦੇ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਮਹਿਦੀਆਣਾ ਸਾਹਿਬ, ਉਹ ਵੀ ਮੇਰੇ ਘਰ ਤੋਂ ਦਸ ਕਿਲੋਮੀਟਰ ਹੈਗੀ ਆ ਬਾਈ। ਔਰ ਜਿਹੜਾ ਰਾਏਕੋਟ ਜਗਰਾਉਂ ਰੋਡ ਹੈ, ਕਮਾਲਪੁਰੇ ਤੋਂ ਛਿਪਦੀ ਵਾਲੇ ਪਾਸੇ ਨੂੰ ਲਹਿੰਦੀ ਹੈ ਸੜਕ ਬਾਈ, ਉਹ ਵੀ ਆਪਣੇ ਘਰ ਤੋਂ ਦਸ ਕਿਲੋਮੀਟਰ ਹੈਗਾ।
ਲੈ ਵੀ ਸੱਜਣੋ, ਸਾਰੇ ਦੋਸਤਾਂ ਦਾ ਧੰਨਵਾਦ ਵੀਡੀਓ ਨੂੰ ਐਂਡ ਤੱਕ ਬਣੇ ਰਹਿਣ ਵਾਸਤੇ, ਤੇ ਵੀਰ ਨਾਲ ਫੇਰ ਮਿਲਿਆਵਾਂਗੇ ਦੋ ਚਾਰ ਦਿਨਾਂ 'ਚ, ਚੰਗੇ ਜਾਨਵਰ ਲੈ ਕੇ ਆਊਗਾ। ਤੇ ਬਾਕੀ ਦੋਸਤੋ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਸ਼ੇਅਰ ਤੇ ਕਮੈਂਟ ਕਰ ਲਿਓ।
ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਬਾਈ, ਜਿਹੜੇ ਇੰਨਾ ਪਿਆਰ
ਬਹੁਤ ਧੰਨਵਾਦ
ਲੈ ਧੰਨਵਾਦ ਸੱਜਣੋ ਇੰਨੀ ਮੁਹੱਬਤ ਦੇਣ ਵਾਸਤੇ,
ਕਰਦੇ ਆਪਾਂ ਨੂੰ ਫੋਨ ਕਰ ਕਰਕੇ ਬਾਈ ਰੋਜ਼ ਦਾ। ਅਤੇ ਸਾਰੇ ਬਾਈਆਂ ਦਾ ਬਹੁਤ ਬਹੁਤ ਧੰਨਵਾਦ ਬਾਈ। ਜਦੋਂ ਤੁਸੀਂ ਆਉਣਾ ਮੇਰੇ ਕੋਲੇ, ਮੈਨੂੰ ਫੋਨ ਜ਼ਰੂਰ ਕਰਕੇ ਆਇਆ ਕਰੋ ਬਾਈ। ਜਦੋਂ ਕਿਸੇ ਦੀ ਖਾਲੀ ਗੱਡੀ ਮੇਰੇ ਘਰੋਂ ਮੁੜਦੀ ਹੈ ਬਾਈ, ਮੈਨੂੰ ਜਾਣੀ ਬਹੁਤ ਔਖਾ ਲੱਗਦਾ ਬਾਈ ਕਿਸੇ ਵੀਰ ਭਰਾ ਨੂੰ ਮੋੜਨਾ।
ਬਹੁਤ ਔਖਾ ਲੱਗਦਾ।
ਪਸ਼ੂ ਦੇਖ ਕੇ ਕਈ ਵੀਰ ਭਰਾ ਤੇਜ਼ੀ ਕਰ ਜਾਂਦੇ ਆ ਵੀ ਉਦੋਂ ਹੀ ਗੱਡੀ ਲੈ ਕੇ ਘਰ ਨੂੰ ਤੁਰ ਪੈਂਦੇ ਆ ਵੀ ਜਾ ਕੇ ਚੜ੍ਹਾ ਲਿਆਉਣਾ, ਅਤੇ ਬਾਈ ਆਉਂਦੇ ਨੂੰ ਕਈ ਵਾਰੀ ਤੁਹਾਡੇ ਵਿਕ ਜਾਂਦੀ ਆ ਫੋਨ 'ਤੇ ਹੀ।
ਸੱਜਣੋ ਨਾ ਬਾਈਕ ਨਾਲ ਫੋਨ ਤੇ ਸੌਦਾ ਮੁਕਾ ਕੇ ਤੁਰਿਆ ਕਰੋ ਘਰੋਂ, ਐ ਨਾ ਤੁਰਿਆ ਕਰੋ, ਜਾਨਵਰ ਫਟਾਫਟ ਸੇਲ ਹੋ ਜਾਂਦੇ ਨੇ।
ਹਾਂਜੀ।
ਤੇ ਬਾਕੀ ਧੰਨਵਾਦ ਸਾਰੇ ਸੱਜਣਾਂ ਦਾ।
ਸਾਰਿਆਂ ਦਾ ਵੀਰ ਜੀ, ਸਤਿ ਸ੍ਰੀ ਅਕਾਲ, ਧੰਨਵਾਦ।